ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਕਦੇ ਵੀ ਆਕੜ ਦੇ ਵਿੱਚ ਨਹੀਂ ਰਹਿਣਾ ਚਾਹੀਦਾ, ਸਗੋਂ ਨਿਮਰਤਾ ਵਿੱਚ ਹਮੇਸ਼ਾ ਉਸ ਪਰਮਾਤਮਾ ਅੱਗੇ ਝੁੱਕ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਜਿਹੜਾ ਝੁਕਣਾ ਹੁੰਦਾ ਹੈ ਉਹ ਜਿਉਂਦੇ ਹੋਣ ਦੀ ਨਿਸ਼ਾਨੀ ਹੁੰਦਾ ਹੈ ਤੇ ਜਿਹੜੀਆਂ ਲਾਸ਼ਾਂ ਹੁੰਦੀਆਂ ਨੇ ਉਹ ਆਕੜੀਆਂ ਹੁੰਦੀਆਂ ਨੇ। ਇਸ ਕਰਕੇ ਹਮੇਸ਼ਾ ਸਾਨੂੰ ਝੁੱਕ ਕੇ ਰਹਿਣਾ ਚਾਹੀਦਾ ਹੈ, ਪਰਮਾਤਮਾ ਦੀ ਰਜ਼ਾ ਵਿੱਚ ਨਿਮਰਤਾ ਵਿੱਚ ਰਹਿਣਾ ਚਾਹੀਦਾ ਹੈ। ਤੁਸੀਂ ਵੇਖਿਆ ਹੋਵੇਗਾ ਕਿ ਜਦੋਂ ਵੱਡੇ ਹੜ੍ਹ ਆਉਂਦੇ ਆ, ਜਦੋਂ ਪਾਣੀ ਆਉਂਦਾ ਹੈ, ਜਿਹੜੇ ਦਰਖਤ ਝੁਕੇ ਹੁੰਦੇ ਨੇ ਉਹ ਬਚ ਜਾਂਦੇ ਨੇ ਤੇ ਜਿਹੜੇ ਦਰਖਤ ਪਾਣੀ ਵਿੱਚ ਸਿੱਧੇ ਖੜ੍ਹੇ ਹੁੰਦੇ ਨੇ, ਆਕੜ ਵਿੱਚ ਖੜ੍ਹੇ ਹੁੰਦੇ ਨੇ, ਉਹ ਫਿਰ ਜੜ੍ਹੋਂ ਪੱਟੇ ਜਾਂਦੇ ਨੇ। ਇਸ ਕਰਕੇ ਹਮੇਸ਼ਾ ਨਿਮਰਤਾ ਦੇ ਵਿੱਚ ਝੁੱਕ ਕੇ ਰਹਿਣਾ ਚਾਹੀਦਾ ਹੈ।